ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਇੱਕ ਆਪਣੇ ਕਿਸਾਨਾਂ ਦੇ ਬਹੁਤ ਵੱਡੇ ਸਵਾਲ ਆ ਰਹੇ ਨੇ, ਕਿਉਂਕਿ ਹੁਣ ਜਿਹੜੀਆਂ ਆਪਣੀਆਂ ਫਸਲਾਂ ਨੇ ਆਮ ਤੌਰ ਤੇ ਗੋਭ ਤੱਕ ਹੀ ਚਲੀਆਂ ਗਈਆਂ ਹਰ ਇੱਕ ਦੀਆਂ, ਕਿਤੇ ਕਿਤੇ ਤਾਂ ਕਣਕਾਂ ਨਿਸਾਰਾ ਵੀ ਲੈਣ ਲੱਗ ਗਈਆਂ। ਤੇ ਆਪਾਂ ਜਿਹੜੀ ਸਪਰੇਅ ਤੁਹਾਨੂੰ ਕਹੀ ਸੀਗੀ ਗੋਭ ਦੇ ਸਮੇਂ ਕਰਨ ਵਾਸਤੇ, ਫੰਗੀਸਾਈਡ ਵੀ ਤੁਹਾਨੂੰ ਆਪਾਂ ਨੇ ਰਿਕਮੈਂਡ ਕਰਿਆ ਸੀਗਾ, 13-045 ਵੀ ਰਿਕਮੈਂਡ ਕਰੀ ਸੀਗੀ। ਤੇ ਕਿਸਾਨ ਵੀਰੋ, ਬਹੁਤ ਸਾਰੇ ਵੀਰਾਂ ਦੇ ਫੋਨ ਆ ਰਹੇ ਨੇ ਵੀ ਆਪਾਂ ਨੂੰ boron ਦੀ ਘਾਟ ਦਾ ਕਿਵੇਂ ਪਤਾ ਲੱਗੂਗਾ। ਹੁਣ ਆਪਾਂ ਤੁਹਾਨੂੰ ਅੱਜ ਲਾਈਵ ਦਿਖਾਉਣਾ ਹੈਗਾ। ਮੈਂ ਦੋ ਪੱਤੇ ਤੋੜੇ ਹੋਏ ਨੇ, ਇਹ ਤੁਹਾਨੂੰ ਪੱਤੇ ਦੇਖ ਕੇ ਆਪਣੇ ਆਪ ਪਤਾ ਲੱਗ ਜੂਗਾ। ਜ਼ੂਮ ਕਰਕੇ ਦਿਖਾ ਦੇ। ਇਹ ਕਿਸਾਨ ਵੀਰੋ boron ਦੀ ਘਾਟ ਹੈ। ਪੱਤਿਆਂ ਦੇ ਉੱਪਰ ਡਾਟ ਪੈਣਾ ਜਾਂ ਪੱਤਿਆਂ ਦੇ ਸਾਈਡ ਤੇ ਕਿਨਾਰਿਆਂ ਦੇ ਉੱਤੇ ਡਾਟ ਪੈਣਾ, ਇਹ ਆਮ ਖੇਤਾਂ ਦੇ ਵਿੱਚ ਤੁਹਾਨੂੰ ਜ਼ਿਆਦਾਤਰ ਸਾਰੇ ਖੇਤ ਦੇ ਵਿੱਚ ਦੇਖਣ ਨੂੰ ਕਦੇ ਨਹੀਂ ਮਿਲਦੀ ਹੁੰਦੀ। ਇਹ ਤੁਹਾਨੂੰ ਕਿਤੇ ਕਿਤੇ ਬੂਟਿਆਂ ਦੇ ਵਿੱਚ ਦੇਖਣ ਨੂੰ ਮਿਲੂ, ਜਾਂ ਜਿੱਦਾਂ ਕੋਈ 10 ਬੂਟਿਆਂ ਮਗਰ ਇੱਕ ਬੂਟੇ ਦੇ ਪੱਤੇ ਇੱਦਾਂ ਹੋਣ। ਕਈ ਵਾਰ ਤਾਂ ਕਿਸਾਨ ਵੀਰੋ ਜਿਹੜੀ ਆਪਣੀ ਉੱਲੀ ਨਾਸ਼ਕ ਸਪਰੇ ਆ, ਸੌਰੀ, ਆਪਾਂ ਕਰ ਦਿਆਂਗੇ ਹਰਬੀਸਾਈਡ ਸਪਰੇ, ਉਹਦੇ ਨਾਲ ਵੀ ਇਹ ਦਿੱਕਤ ਆ ਜਾਂਦੀ ਆ। ਪਰ ਆਹ ਜਿਹੜੀ ਘਾਟ ਹੈ boron ਦੀ ਆਉਂਦੀ ਆ, ਕਿਉਂਕਿ ਸਾਡੇ ਜਿਹੜੇ ਖੇਤ ਨੇਗੇ, ਸਾਡੇ ਏਰੀਏ ਦੇ ਵਿੱਚ ਖੇਤਾਂ ਦੇ ਵਿੱਚ ਜਦੋਂ ਮਿੱਟੀ ਟੈਸਟ ਕਰਵਾਉਣੇ ਆਪਾਂ, ਬਹੁਤ ਜ਼ਿਆਦਾ ਵੱਡੀ ਘਾਟ boron ਦੀ ਆਉਂਦੀ ਆ। ਤੇ ਆਪਾਂ ਇਹਦੀ ਕਿਸਾਨ ਵੀਰੋ ਜੇਕਰ ਪੂਰਤੀ ਕਰਨੀ ਆ, ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ, ਜਿਹੜਾ boron ਤੱਤ ਹੈਗਾ, ਆਪਾਂ ਉਹਦੀ 70 ਤੋਂ 80 ਗ੍ਰਾਮ ਡੋਜ਼ ਜੇਕਰ ਆਪਾਂ ਕਿਸੇ ਚੀਜ਼ ਦੇ ਨਾਲ ਉਹਨੂੰ ਅਟੈਚ ਕਰਕੇ ਚਲਾ ਰਹੇ ਹਾਂਗੇ, ਨਾਲ ਅਟੈਚ ਕਰਕੇ ਉਹਦੀ ਸਪਰੇਅ ਕਰ ਰਹੇ ਹਾਂ, ਜਿੱਦਾਂ ਆਪਾਂ 13-045 ਦੇ ਨਾਲ ਕਰਨਾ, 70 ਤੋਂ 80 ਗ੍ਰਾਮ ਡੋਜ਼ ਉਹਦੀ ਆਪਾਂ ਵਰਤ ਸਕਦੇ ਹਾਂ। ਉਹਦੇ ਨਾਲ ਕਿਸਾਨ ਵੀਰੋ ਆਪਣੇ ਪੱਤੇ ਬਿਲਕੁਲ ਸੈੱਟ ਹੋ ਜਾਣਗੇ। ਨਸਾਰੇ ਤੋਂ ਬਾਅਦ boron ਦੀ ਘਾਟ ਦੀ ਨਿਸ਼ਾਨੀ ਆਹ ਨੇ ਕਿਸਾਨ ਵੀਰੋ, ਤੁਹਾਡਾ ਜਿਹੜਾ ਛਿੱਟਾ ਹੈਗਾ, ਤੁਸੀਂ ਆਪਣੇ ਉੱਤੇ ਸਕਰੀਨ ਦੇ ਉੱਪਰ ਫੋਟੋ ਆਉਂਦੀ ਹੋਣੀ, ਤੁਸੀਂ ਦੇਖੋ ਇਹ ਛਿੱਟਾ ਬਿਲਕੁਲ ਬਲ ਖਾ ਕੇ ਬਾਹਰ ਨਿਕਲ ਰਿਹਾ, ਸਿਰ ਖਿੰਡਿਆ ਜਿਹਾ ਛਿੱਟਾ ਨਿਕਲੂਗਾ। ਜਿਹੜਾ ਉਹ ਕਿਸਾਨ ਵੀਰੋ ਸਿੱਟਾ ਹੈ, ਉਹ boron ਦੀ ਘਾਟ ਦੀ ਇੱਕ ਬਹੁਤ ਵੱਡੀ ਨਿਸ਼ਾਨੀ ਹੈ। ਇਹ ਤਿੰਨ ਚਾਰ ਮੋਟੀਆਂ ਨਿਸ਼ਾਨੀਆਂ ਨੇਗੀਆਂ। ਤੇ boron ਕੋਈ ਮਹਿੰਗਾ ਤੱਤ ਨਹੀਂ ਹੁੰਦਾ ਕਿਸਾਨ ਵੀਰੋ, ਪਰ ਇਹਦੀ ਜਿਹੜੀ ਜੇਕਰ ਆਪਾਂ ਇਹਦੀ ਪੂਰਤੀ ਕਰਾਂਗੇ ਤਾਂ ਆਪਣੇ ਝਾੜ ਦੇ ਵਿੱਚ ਵਾਧਾ ਇਹਨੇ ਕਰਨਾ ਹੀ ਕਰਨਾ, ਕਿਉਂਕਿ ਜਦੋਂ ਪੋਟਾਸ਼ ਤੱਤ ਦੇ ਨਾਲ ਆਪਾਂ ਇਹਦਾ ਕੰਬੀਨੇਸ਼ਨ ਬਣਾ ਕੇ ਸਪਰੇਅ ਕਰਦੇ ਹਾਂ ਤਾਂ ਇੱਕ ਤਰ੍ਹਾਂ ਦਾ ਆਪਾਂ ਕਹਿ ਦਈਏ ਵੀ ਇਹ ਉਹਨੂੰ ਚਲਾਉਣ ਦੇ ਵਿੱਚ ਮਦਦ ਕਰਦਾ। ਇਹ ਉਹਨੂੰ ਸਾਈਨ ਦਿੰਦਾ ਵੀ ਤੂੰ ਬੂਟੇ ਦੇ ਨੀਚੋਂ ਪੋਟਾਸ ਨੂੰ ਸਾਈਨ ਦਿੰਦਾ ਵੀ ਤੂੰ ਜਾ ਕੇ ਉੱਪਰ ਦਾਣਿਆਂ ਤੱਕ ਪਹੁੰਚ। ਦਾਣਿਆਂ ਤੱਕ ਜਦੋਂ boron ਪਹੁੰਚ ਕਰਦਾ ਤਾਂ ਦਾਣਿਆਂ ਦਾ ਸਾਈਜ਼, ਕੁਆਲਿਟੀ ਪੋਟਾਸ਼ ਦੇ ਨਾਲ ਮਿਲ ਕੇ ਬਹੁਤ ਵਧੀਆ ਬਣਾ ਦਿੰਦਾ, ਜਿਹਦੇ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਜਿਹੜਾ ਝਾੜ ਆ ਉਹ ਵਧੀਆ ਦੇਖਣ ਨੂੰ ਮਿਲਦਾ। ਪਰ ਇਹਦੀ ਘਾਟ ਪੂਰੀ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ ਆ। ਇਹ ਨਾਰਮਲੀ ਤੁਹਾਨੂੰ ਮੇਰੇ ਹਿਸਾਬ ਦੇ ਨਾਲ ਤਕਰੀਬਨ ਇਹ ਜੇ ਜ਼ਿਆਦਾ ਨਹੀਂ ਤਾਂ 300-350 ਰੁਪਏ ਦਾ ਅੱਧਾ ਕੁ ਕਿਲੋ ਮਿਲ ਜਾਂਦਾ ਇਹ। ਉਹੀ ਲਾ ਲਓ ਤੁਸੀਂ 70-80 ਕੁ ਰੁਪਏ ਦਾ ਖਰਚਾ ਲਾਓ ਆਪਾਂ ਇੱਕ ਏਕੜ ਦਾ, ਪਰ ਇਹਦੀ ਜਿਹੜੀ ਮਤਲਬ ਕਿ ਪੂਰਤੀ ਕਰਨੀ ਉਹ ਬਹੁਤ ਜ਼ਰੂਰੀ ਆ। ਆਹ ਕਿਸਾਨ ਵੀਰੋ, ਜਿਹੜੀਆਂ ਮੈਂ ਤੁਹਾਨੂੰ ਘਾਟ ਦੀਆਂ ਨਿਸ਼ਾਨੀਆਂ ਦੱਸੀਆਂ ਨੇਗੀਆਂ, ਇਹ ਤੁਸੀਂ ਨਿਸ਼ਾਨੀਆਂ ਧਿਆਨ ਦੇ ਵਿੱਚ ਰੱਖੋ। ਜੇ ਤੁਹਾਡੇ ਖੇਤਾਂ ਦੇ ਵਿੱਚ ਇਹ ਦੀਂਹਦੀਆਂ ਨੇ ਤਾਂ boron ਦੀ ਘਾਟ ਦੀ ਪੂਰਤੀ ਕਰੋ, ਜੇ ਤੁਸੀਂ ਝਾੜ ਵਧੀਆ ਲੈਣਾ ਚਾਹੁੰਦੇ ਹੋ। ਇਹ ਆਪਾਂ ਇਹ ਨਹੀਂ ਅਣਗੌਲਿਆ ਨਹੀਂ ਕਰ ਸਕਦੇ ਹੁੰਦੇ, ਕਿਉਂਕਿ ਕਈ ਕਿਸਾਨ ਵੀਰ ਕੀ ਕਰਦੇ ਨੇਗੇ, ਇੱਕ ਸਪਰੇਅ ਕਰਕੇ ਦੂਜੀ ਨੂੰ ਛੱਡ ਦਿੰਦੇ ਨੇ। ਇਹਨੂੰ ਤੁਸੀਂ ਕਿਸਾਨ ਵੀਰੋ ਪੂਰਾ ਜ਼ਰੂਰ ਕਰੋ। ਜਿਹੜੀ ਇਹ ਚੀਜ਼ ਆ, ਕੋਈ ਮਹਿੰਗਾ ਪ੍ਰੋਜੈਕਟ ਨਹੀਂ ਹੁੰਦਾ ਇਹ। ਜਿੰਨਾ ਕੁ ਆਪਾਂ ਕਹਿ ਦਿੰਦੇ ਹੁੰਦੇ, ਜਿੰਨਾ ਗੁੜ ਪਾਓ ਉਨਾ ਮਿੱਠਾ ਹੁੰਦਾ। ਜਿੰਨੇ ਕੁ ਆਪਾਂ ਤੱਤਾਂ ਦੀ ਜਾਂ ਕਿਸੇ ਵੀ ਚੀਜ਼ ਦੀ ਵਧੀਆ ਮਾਤਰਾ 'ਚ ਵਰਤੋਂ ਆਪਣੇ ਖੇਤ ਦੇ ਵਿੱਚ ਦੇਵਾਂਗੇ, ਓਨਾ ਆਪਾਂ ਨੂੰ ਉਹਨੇ ਰਿਜ਼ਲਟ ਦੇ ਹੀ ਦੇਣਾ। ਜਿਹੜੇ ਕਿਸਾਨ ਵੀਰਾਂ ਨੇ ਝੋਨੇ ਦੇ ਵਿੱਚ ਵਧੀਆ ਰਿਜ਼ਲਟ ਲਿਆ ਗਾ 13-0-45 ਦਾ, ਉਹਨਾਂ ਨੂੰ ਤੁਸੀਂ ਪੁੱਛ ਕੇ ਦੇਖਿਓ, ਦਾਣੇ ਦੀ ਕੁਆਲਿਟੀ, ਸਾਈਜ਼ ਤੇ ਝਾੜ ਦੇ ਵਿੱਚ ਉਹਨਾਂ ਨੂੰ ਫਰਕ ਜ਼ਰੂਰ ਮਿਲਿਆ ਉਹ ਚੀਜ਼ ਦਾ। ਕਿਸਾਨ ਵੀਰੋ, ਇਹ ਮੈਂ ਤਾਂ ਹੀ ਵੀਡੀਓ ਪਾਈ ਆ, ਬਹੁਤ ਕਿਸਾਨ ਵੀਰਾਂ ਦੇ ਮੈਸੇਜ ਆਏ ਸੀ ਇਹ ਚੀਜ਼ ਵਾਸਤੇ। ਉਮੀਦ ਆ ਕਿਸਾਨ ਵੀਰੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਹੋ, ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਇਸੇ ਤਰ੍ਹਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।